ਆਮ ਆਦਮੀ ਪਾਰਟੀ ਵੱਲੋਂ ਚੰਡੀਗੜ੍ਹ ਦੇ ਵਿੱਚ ਅੱਜ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਘਰ ਦਾ ਘਿਰਾਓ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਚੰਡੀਗੜ੍ਹ ਪੁਲਿਸ ਵੱਲੋਂ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ, ਇਸ ਵੇਲੇ ਸਾਡੇ ਨਾਲ ਮੌਜੂਦ ਨੇ ਡੀਆਈਜੀ ਐਸ ਚੀਮਾ ਸਾਹਿਬ। ਚੀਮਾ ਸਾਹਿਬ, ਕਿਸ ਤਰੀਕੇ ਦੀ ਤਿਆਰੀ ਕੀਤੀ ਗਈ ਹੈ ਜੀ?
ਇਹ ਕਿਉਂਕਿ ਚੰਡੀਗੜ੍ਹ ਵਿੱਚ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ ਔਰ ਇਸ ਦੇ ਤਹਿਤ ਜਿਹੜੀ ਹੈ ਚਾਰ ਪੰਜ ਤੋਂ ਵੱਧ ਜਿਹੜੀ ਹੈ ਗੈਦਰਿੰਗ ਨਹੀਂ ਕੀਤੀ ਜਾ ਸਕਦੀ ਔਰ ਕੋਈ ਪਰਮਿਸ਼ਨ ਵਗੈਰਾ ਰੈਲੀ ਦੀ ਨਹੀਂ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਉਲੰਘਣਾ ਉਹ ਉਹਨੂੰ ਰੋਕਣ ਲਈ।
ਚੰਡੀਗੜ੍ਹ ਪੁਲਿਸ ਤੋਂ ਇਲਾਵਾ ਪੰਜਾਬ ਪੁਲਿਸ ਦੀ ਮਦਦ ਵੀ ਲਈ ਜਾ ਰਹੀ ਜਾਂ ਕੁਝ ਹੋਰ ਨੇ ਸੂਬਾਂ ਦੀ ਵੀ ਪੁਲਿਸ ਇਸ ਇਸ ਵੇਲੇ ਚੰਡੀਗੜ੍ਹ ਤੈਨਾਤ ਹੈ?
ਕਿਉਂਕਿ ਚੰਡੀਗੜ੍ਹ ਦੀ ਜਿਹੜੇ ਰਿਸੋਰਸਸ ਹੈ ਉਹ ਥੋੜੇ ਲਿਮਟਿਡ ਹੈ, ਕਿਉਂਕਿ ਛੋਟੀ ਇੱਕ ਯੂਨੀਅਨ ਟੈਰੀਟਰੀ ਹੋਣ ਦੇ ਚੱਲਦੇ, ਇਸ ਲਈ ਅਸੀਂ ਪੰਜਾਬ ਪੁਲਿਸ ਤੋਂ, ਹਰਿਆਣਾ ਪੁਲਿਸ ਤੋਂ ਅਸੀਂ ਹੈਲਪ ਮੰਗੀ ਹੈ ਔਰ ਉਹਨਾਂ ਨੇ ਸਾਨੂੰ ਇਹ ਹੈਲਪ ਪ੍ਰੋਵਾਈਡ ਕੀਤੀ ਹੈ, both in terms of man power ਔਰ ਜਿਹੜਾ ਸਾਜੋ ਸਮਾਨ ਹੈ, ਜਿਹੜਾ ਲੌਜਿਸਟਿਕ ਸਪੋਰਟ ਸਾਨੂੰ ਦਿੱਤੀ ਹੈ।
ਪੈਰਾਮਿਲਟਰੀ ਫੋਰਸਸ ਵੀ ਹੈ ਇਸ ਉਹਦੇ ਵਿੱਚ?
ਨਹੀਂ, ਪੈਰਾਮਿਲਟਰੀ ਰੋਲ ਪੁਲਿਸ ਕੋਈ ਇੰਨੀ ਜ਼ਿਆਦਾ ਨਹੀਂ ਹੈ। ਜਿਹੜੀ ਕੋਈ ਲੋਕਲ ਅਸੀਂ ਥੋੜੀ ਬਹੁਤ ਮੋਬਿਲਾਈਜ਼ ਕੀਤੀ ਹੈ, ਸੀਆਰਪੀ ਦੀ ਥੋੜੀ ਫੋਰਸ ਸਾਡੇ ਕੋਲ ਆਈ ਹੈ।
ਕੀ ਤੁਹਾਨੂੰ ਲੱਗਦਾ ਕਿ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਘਰ ਅੱਗੇ ਵੀ ਤੁਸੀਂ ਬੈਰੀਕੇਡਿੰਗ ਵਗੈਰਾ ਕੀਤੀ ਗਈ ਹੈਗੀ ਹੈ, ਕਿ ਲੱਗਦਾ ਕਿ ਉੱਥੇ ਤੱਕ ਪਹੁੰਚਣ ਦੇ ਵਿੱਚ ਸੰਭਾਵਨਾ ਹੈ ਇਸ ਚੀਜ਼ ਦੀ?
ਦੇਖੋ, ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸੁਰੱਖਿਆ ਹੈ, ਉਹ ਸੁਰੱਖਿਆ ਦੇ ਨਾ ਕੇਵਲ ਲਾਅ ਐਂਡ ਆਰਡਰ ਲੇਕਿਨ ਉਹਨਾਂ ਦੀ ਸੁਰੱਖਿਆ ਦੇ ਪੱਖ ਤੋਂ ਵੀ ਬਹੁਤ ਇੰਪੋਰਟੈਂਟ। ਉਹਨਾਂ ਦਾ ਜਿਹੜਾ ਸਾਡਾ ਉਹ ਏਰੀਆ ਹੈ ਉਹ ਵੈਸੇ ਵੀ ਸਿਕਿਉਰ ਹੈ। ਉੱਥੇ ਤੁਹਾਨੂੰ ਪਤਾ ਹੈ ਪੰਜਾਬ ਦਾ ਸੈਕਟਰੀ, ਪੰਜਾਬ ਹਰਿਆਣਾ ਦਾ ਸੈਕਟਰੀਏਟ, ਵਿਧਾਨ ਸਭਾ, ਹੋਰ ਬਹੁਤ ਸਾਰੀਆਂ ਇੰਪੋਰਟੈਂਟ ਬਿਲਡਿੰਗਸ ਨੇ ਔਰ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਸਾਰੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਔਰ ਪੂਰੀ ਤਰ੍ਹਾਂ ਅਸੀਂ ਸਕਸ਼ਮ ਹੈ ਉੱਥੇ ਕਿਸੇ ਤਰ੍ਹਾਂ ਤਰ੍ਹਾਂ ਦਾ ਵੀ ਜਿਹੜਾ ਮੁਜ਼ਾਹਰਾ ਉਹਨੂੰ ਰੋਕਣ ਲਈ।
ਇਸ ਨੇ ਇਸ ਚੀਮਾ ਜਿਸ ਤਰੀਕੇ ਨਾਲ ਦੱਸਿਆ ਕਿ ਚੰਡੀਗੜ੍ਹ ਤੋਂ ਇਲਾਵਾ ਪੰਜਾਬ ਪੁਲਿਸ ਔਰ ਹਰਿਆਣਾ ਪੁਲਿਸ ਦੀ ਮਦਦ ਲਈ ਗਈ ਹੈ ਤਾਂ ਕਿ ਉਹ ਆਮ ਆਦਮੀ ਪਾਰਟੀ ਦੇ ਵਰਕਰ ਹੈ ਉਹ ਚੰਡੀਗੜ੍ਹ ਦੇ ਵਿੱਚ ਦਾਖਲ ਨਾ ਹੋ ਸਕਣ। ਔਰ ਦੂਜੀ ਗੱਲ ਇਹ ਹੈ ਕਿ ਧਾਰਾ ਇੱਕ ਸੌ ਚੁਤਾਲੀ ਉਹ ਚੰਡੀਗੜ੍ਹ ਦੇ ਵਿੱਚ ਵੀ ਲੱਗੀ ਹੋਈ ਤਾਂ ਜੋ ਕੋਈ ਲੋਕ ਇਸ ਥਾਂ ਦੇ ਉੱਤੇ ਇਕੱਠੇ ਨਾ ਹੋ ਸਕਣ। ਕੈਮਰਾ ਗੁਲਸ਼ਨ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।